ਜੌਨ ਅਭੇਖ ਰੇਖ ਨਹੀਂ, ਸੋ ਕਹੋ ਭੇਖ ਬਿਖੇ ਕਿਉ ਆਇਓ।
ਹਾਂ, ਜਿਹੜਾ ਸੋ
ਜੌਨ ਅਭੇਖ ਰੇਖ ਨਹੀਂ।
ਅਭੇਖ ਔਰ ਰੇਖ ਹੈ, ਉਹ ਰੇਖਾ ਨਹੀਂ ਖਿੱਚੀ ਜਾ ਸਕਦੀ। ਇੱਕ ਤਾਂ ਉਹਦੀ ਸ਼ਕਲ ਨਹੀਂ ਬਣਾਈ ਜਾ ਸਕਦੀ। ਬਈ ਕੋਈ ਰੇਖਾ ਤਾਂ ਖਿੱਚਾਂਗੇ, ਲਕੀਰ ਤਾਂ, ਰੇਖਾ ਕਹਿੰਦੀ ਹੈ ਲਕੀਰ। ਜਾਂ ਫੋਟੋ ਬਣਾਉਣ ਲੱਗਦੇ ਆ, ਤਸਵੀਰ ਬਣਾਉਣ ਲੱਗਦੇ ਆ, ਲਕੀਰ ਤਾਂ ਖਿੱਚਣੀ ਪਊ। ਜਾਂ ਰੇਖਾ ਹੀ ਨਹੀਂ ਖਿੱਚੀ ਜਾ ਸਕਦੀ ਉਹਦੀ।
ਸੋ ਕਹੋ ਭੇਖ ਬਿਖੇ ਕਿਉ ਆਇਓ।
ਉਹਦਾ ਭੇਖ ਕਿਵੇਂ ਤੁਸੀਂ ਵਿੱਚ ਆ ਗਿਆ? ਸ਼ਕਲ ਹੋਊ ਤਾਂ ਭੇਖ ਬਣੂ। ਸਰੀਰ ਮਾਇਆ ਦਾ, ਇਹ ਉਹ ਸਰੀਰ ਦੇ ਵਿੱਚ ਕਦੇ ਆਉਂਦਾ ਹੀ ਨਹੀਂ ਆਪ। ਤੇ ਉਹਦਾ ਭੇਖ ਤਾਂ ਜਦੇ ਬਣੂਗਾ ਜਾਂ ਸਰੀਰ ਹੋਊਗਾ। ਤੁਸੀਂ ਭੇਖ ਕਿਵੇਂ ਲੈ ਲਿਆ? ਦੱਤਾਤਰੈ ਨੂੰ, ਆਦਮੀ ਨੂੰ ਤੁਸੀਂ ਪਰਮੇਸ਼ਰ ਮੰਨ ਲਿਆ, ਕਹਿਣ ਦਾ ਮਤਲਬ ਇਹ ਹੈ। ਅਭੇਖ ਔਰ ਦੱਤਾਤਰੈ ਦਾ ਫਰਕ ਦੱਸ ਰਹੇ ਨੇ ਅਸਲ ਦੇ ਵਿੱਚ। ਤੁਸੀਂ ਦੱਤ ਨੂੰ ਕਿਵੇਂ ਕਹਿ ਰਹੇ ਹੋ? ਇਹੀ ਵਕਾਲਤ ਉਹ ਕਰ ਰਹੇ ਨੇ, ਇਹੀ ਵਕਾਲਤ ਅੱਜ ਸਿੱਖ ਕਰ ਰਹੇ ਨੇ। ਪਹਿਲਾਂ ਸੰਤਾਂ ਨੇ ਕਰਤਾ, ਜਿਹੜੇ ਇਹ ਬਨਾਰਸ ਕੇ ਠੱਗ ਰਲੇ ਤੇ ਸਾਡੇ ਸੰਤ ਆ ਕੇ, ਉਹ ਜੀ Nanak ਕਿੱਥੇ ਜੰਮਿਆ, ਉਹ ਤਾਂ ਐ ਹੋ ਗਿਆ, ਦਲੀਲਾਂ ਦਿੰਦੇ ਰਹੇ ਨੇ। ਤੁਸੀਂ ਵੀ ਨਹੀਂ ਜੰਮੇ ਹੋਵੇਗੇ ਫਿਰ, ਜੰਮੇ ਤੁਸੀਂ ਵੀ ਨਹੀਂ ਹੈ ਜੇ Nanak.